ਹਾਂਜੀ, ਵਾਹਿਗੁਰੂ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮਿੱਠੇ ਚੌਲ। ਇਹਦੇ ਲਈ ਆਪਾਂ ਚੌਲ ਬਾਇਲ ਕਰਕੇ ਰੱਖ ਲਏ ਜੀ। ਆਪਣੀ ਇੱਕ ਕੌਲੀ ਚੀਨੀ ਦੀ ਹੈ ਜੀ, ਆਪਾਂ ਟੂਟੀ ਫਰੂਟੀ ਪਾਵਾਂਗੇ ਜੀ। ਆਪਾਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲਿਆ ਜੀ, ਛੋਟੀ ਇਲਾਇਚੀ ਪਾ ਲਈ, ਵੱਡੀ ਇਲਾਇਚੀ ਪਾ ਲਈ ਤੇ ਬਾਕੀ ਆਪਾਂ ਨੇ ਜੀ ਇਹ ਕਲਰ ਪਾਇਆ ਜੀ। ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਹੁਣ ਆਪਾਂ ਕੜਾਹੀ ਦੇ ਵਿੱਚ ਚੌਲ ਪਾਵਾਂਗੇ ਜੀ। ਚੌਲ ਅਸੀਂ ਪਹਿਲਾਂ ਹੀ ਬੋਇਲ ਕਰਕੇ ਰੱਖ ਲਏ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਜੀ। ਅਸੀਂ ਜੀ ਇਹਦੇ ਵਿੱਚ ਯੈਲੋ ਕਲਰ ਪਾਇਆ, ਤੁਸੀਂ ਕੋਈ ਵੀ ਕਲਰ ਪਾ ਸਕਦੇ ਹੋ, ਚਾਹੇ ਜਲੇਬੀਆਂ ਵਾਲਾ ਪਾ ਲਓ ਜੀ। ਅਸੀਂ ਇਹ ਲੱਡੂਆਂ ਵਾਲਾ ਰੰਗ ਪਾਇਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਚੀਨੀ ਦੀ ਪਾ ਦਾਂਗੇ। ਚੌਲ ਆਪਣੇ ਇੱਕ ਕੌਲੀ ਸੀ ਕਿ ਦੋ ਕੌਲੀਆਂ?
ਚੌਲ ਤਾਂ ਮੈਂ ਵੱਧ ਬਣਾਏ ਸੀ, ਉਹ ਫੂਕ ਕੇ ਕੱਢੇ ਆ ਨਾ ਬਾਹਰ, ਮਿੱਠੇ ਨਹੀਂ ਖਾਂਦੇ ਹੈਗੇ ਅੱਧੇ ਜਣੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ, ਬਸ ਥੋੜ੍ਹਾ ਜਿਹਾ, ਅੱਧੇ ਕੁ।
ਹਾਂਜੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਜੀ, ਥੋੜ੍ਹਾ ਹੀ ਪਾਣੀ ਪਾਉਣਾ ਜੀ। ਚੌਲ ਆਪਣੇ ਪਹਿਲਾਂ ਹੀ ਬੋਇਲ ਕਰਕੇ ਰੱਖੇ ਹੋਏ ਨੇ। ਹਾਂਜੀ, ਹੁਣ ਆਪਾਂ ਚੌਲਾਂ ਨੂੰ ਢੱਕ ਦਾਂਗੇ ਜੀ। ਹਾਂਜੀ, ਚੌਲ ਆਪਣੇ ਬਣ ਕੇ ਤਿਆਰ ਨੇ ਜੀ। ਹੁਣ ਆਪਾਂ ਇਹਨੂੰ ਸਰਵ ਕਰਾਂਗੇ ਜੀ।
ਆਪਾਂ ਨੇ ਬਣਾਏ ਨੇ ਜੀ ਇਹ rang vale chol। ਬਹੁਤ ਸੋਹਣੇ ਚੌਲ ਬਣ ਕੇ ਤਿਆਰ ਹੋਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਡੋਂਗੇ ਦੇ ਵਿੱਚ ਕੱਢ ਰਹੇ ਹਾਂ ਜੀ। ਆਪਾਂ ਚੌਲਾਂ ਦੇ ਉੱਪਰ ਟੂਟੀ ਫਰੂਟੀ ਪਾ ਦਾਂਗੇ ਜੀ। ਬਹੁਤ ਸੋਹਣੇ ਚੌਲ ਬਣੇ ਆ ਜੀ। ਇਹ ਆਪਾਂ ਨੇ ਪੀਲੇ ਰੰਗ ਵਾਲੇ ਚੌਲ ਬਣਾਏ ਆ ਜੀ। ਆਪਾਂ ਨੇ ਇਹਦੇ ਵਿੱਚ ਲੱਡੂ ਵਾਲਾ ਰੰਗ ਪਾਇਆ, ਤੁਸੀਂ ਜਲੇਬੀਆਂ ਵਾਲਾ ਵੀ ਪਾ ਸਕਦੇ ਹੋ। ਹਾਂਜੀ, ਤੁਸੀਂ ਵੀ ਜ਼ਰੂਰ ਚੌਲ ਬਣਾਇਓ ਜੀ, ਟਰਾਈ ਕਰਿਓ। ਹਾਂਜੀ, ਕਮੈਂਟ ਕਰਕੇ ਦੱਸਿਓ ਜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।